ਸਤਿ ਸ਼੍ਰੀ ਅਕਾਲ ਮਿੱਤਰੋ। ਹਾਂਜੀ, ਕੌਣ ਕੌਣ ਫੈਨ ਹੈ ਕੀਪੇ ਭੂੰਦੜ ਵਾਲੇ ਦੀ ਖੇਡ ਦਾ? ਦੇਖੋ ਦੁੱਲਾ ਖੀਰਾ ਵਾਲੀਆਂ ਲਾਏ ਹੋਏ ਜੱਫੇ ਤੇ ਕਮੈਂਟ ਕਰਕੇ ਦੱਸਿਓ ਜੱਫੇ ਕਿਵੇਂ ਲੱਗੇ। ਧੰਨਵਾਦ।
ਉਹ ਦੁੱਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ, ਕਿ ਰਾਹ ਦੇ ਵਿੱਚ ਬੈਠੀ ਹੋਣੀ ਗੋਲੀ ਜਾਣ ਕੇ ਦੁੱਲਿਆਂ ਦੇ ਟੋਕਰਾ ਚੁਕਾ ਦੇ ਆਣ ਕੇ, ਉਹ ਦੁੱਲਿਆਂ ਦੇ ਟੋਕਰਾ ਚੁਕਾ ਦੇ ਆਣ ਕੇ। ਇਹ ਖੀਰਾ ਵਾਲੀਆ ਆ ਤਾਂ ਚੰਦਰਿਆ, ਇਹ ਤਾਂ ਨਿੱਕੇ ਨਿੱਕੇ ਜਵਾਕਾਂ ਨੂੰ ਵੀ ਪਤਾ, ਜਵਾਕਾਂ ਨੂੰ ਵੀ ਪਤਾ, ਜਵਾਕਾਂ ਨੂੰ ਵੀ ਪਤਾ ਕਿ ਨਿੱਕੀ ਨਿੱਕੀ ਗੱਲ ਉੱਤੇ ਰੁੱਸ ਰੁੱਸ ਪੈਂਦੇ, ਬਾਂਹ ਵੀ ਨਹੀਂ ਛੱਡਦਾ ਤੇ ਜਾਨ ਨੂੰ ਵੀ ਕਹਿੰਦਾ। ਉਹ ਦੁੱਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ, ਕਿ ਰਾਹ ਦੇ ਵਿੱਚ ਬੈਠੀ ਹੋਣੀ ਗੋਲੀ ਜਾਣ ਕੇ ਦੁੱਲਿਆਂ ਦੇ ਟੋਕਰਾ ਚੁਕਾ ਦੇ ਆਣ ਕੇ, ਉਹ ਦੁੱਲਿਆਂ ਦੇ ਟੋਕਰਾ ਚੁਕਾ ਦੇ ਆਣ ਕੇ। ਇਹ ਖੀਰਾ ਵਾਲੀਆ ਆ ਤਾਂ ਚੰਦਰਿਆ, ਇਹ ਤਾਂ ਨਿੱਕੇ ਨਿੱਕੇ ਜਵਾਕਾਂ ਨੂੰ ਵੀ ਪਤਾ, ਜਵਾਕਾਂ ਨੂੰ ਵੀ ਪਤਾ, ਜਵਾਕਾਂ ਨੂੰ ਵੀ ਪਤਾ ਕਿ ਨਿੱਕੀ ਨਿੱਕੀ ਗੱਲ ਉੱਤੇ ਰੁੱਸ ਰੁੱਸ ਪੈਂਦੇ, ਬਾਂਹ ਵੀ ਨਹੀਂ ਛੱਡਦਾ ਤੇ ਜਾਨ ਨੂੰ ਵੀ ਕਹਿੰਦਾ।
ਸਤਿ ਸ਼੍ਰੀ ਅਕਾਲ ਮਿੱਤਰੋ। ਹਾਂਜੀ, ਉਮੀਦ ਕਰਦੇ ਹਾਂ ਇਹ ਕਲਿੱਪ ਤੁਹਾਨੂੰ ਚੰਗੀ ਲੱਗੀ ਹੋਵੇਗੀ ਤੇ ਕਬੱਡੀ ਦੀਆਂ ਹੋਰ ਵੀ ਵਧੀਆ ਵਧੀਆ ਵੀਡੀਓ ਦੇਖਣ ਲਈ ਜਾਂ ਕਬੱਡੀ ਦੀ ਹੋਰ ਅਪਡੇਟ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਣਾ ਪਿਆਰ ਬਣਾਈ ਰੱਖਿਓ ਮਿੱਤਰੋ। ਧੰਨਵਾਦ।